ਬਹੁਤ ਮਾੜੀ ਘਟਨਾ ਕਹੀ ਜਾ ਸਕਦੀ ਹੈ। ਦਰਬਾਰ ਸਾਹਿਬ ਦੇ ਸਾਹਮਣੇ ਇੱਕ ਤਨਖਾਹ ਭੁਗਤ ਰਹੇ ਵਿਅਕਤੀ ਦੇ ਉੱਤੇ ਜਦੋਂ ਕੋਈ ਗੋਲੀ ਚਲਾਏਗਾ, ਇਹ ਸਮਝ ਲਓ ਕਿ ਤੁਸੀਂ ਉਸ ਗੁਰੂ ਅਸਥਾਨ ਦੀ ਵੀ ਅਪਮਾਨ ਕਰ ਰਹੇ ਹੋ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ, ਜਿਨ੍ਹਾਂ ਨੇ ਉੱਥੇ ਬੈਠ ਕੇ ਸੇਵਾ ਕਰਨ ਦੀ ਗੱਲ ਕੀਤੀ ਹੈ। ਸੋ ਗੁਰੂ ਕਿਰਪਾ ਕਰੇ ਕਿ ਉਹ ਮੌਕੇ ਤੇ ਫੜਿਆ ਗਿਆ। ਮੈਂ ਸਮਝਦੀ ਹਾਂ ਸੇਵਾਦਾਰ ਦਾ ਵੀ ਧੰਨਵਾਦ ਹੈ, ਜਿਸ ਸੇਵਾਦਾਰ ਨੇ ਜਲਦੀ ਨਾਲ ਬਾਂਹ ਫੜ ਲਈ, ਕੋਈ ਘਟਨਾ ਜਿਹੜੀ ਹੈ ਉਹ ਅੰਤ ਤੱਕ ਵਾਪਰ ਨਹੀਂ ਸਕੀ, ਬਚਾਅ ਹੋ ਗਿਆ, ਵਾਲ-ਵਾਲ ਬਚ ਗਏ। ਜੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਤੇ ਸਿਰਫ ਦਰਬਾਰ ਸਾਹਿਬ ਦੇ ਸਥਾਨ ਦਾ ਨਾਮ ਵੀ ਜਿਹੜਾ ਸੀ ਉਹ ਲੋਕਾਂ ਦੇ ਵਿੱਚ ਰੋਜ਼ ਦੁਹਰਾਇਆ ਜਾਣਾ ਸੀਗਾ ਵੀ ਜਿੱਥੇ ਤੁਸੀਂ ਜਾ ਕੇ ਸੁੱਖ ਮੰਗਦੇ ਹੋ, ਸ਼ਾਂਤੀ ਮੰਗਦੇ ਹੋ, ਆਪਣੀਆਂ ਤਕਲੀਫਾਂ ਹੱਲ ਕਰਦੇ ਹੋ, ਉਸ ਥਾਂ ਦੇ ਉੱਤੇ ਜਾ ਕੇ ਜੇ ਕਿਸੇ ਨੇ ਗੋਲੀ ਮਾਰ ਕੇ ਕਿਸੇ ਦਾ ਨੁਕਸਾਨ ਕੀਤਾ ਤੇ ਉਹ ਕਿੱਥੇ ਦੇਣਦਾਰ ਹੋਵੇਗਾ। ਬਹੁਤ ਮਾੜੀ ਘਟਨਾ ਕਹੀ ਜਾ ਸਕਦੀ ਹੈ। ਦਰਬਾਰ ਸਾਹਿਬ ਦੇ ਸਾਹਮਣੇ ਇੱਕ ਤਨਖਾਹ ਭੁਗਤ ਰਹੇ ਵਿਅਕਤੀ ਦੇ ਉੱਤੇ ਜਦੋਂ ਕੋਈ ਗੋਲੀ ਚਲਾਏਗਾ, ਇਹ ਸਮਝ ਲਓ ਕਿ ਤੁਸੀਂ ਉਸ ਗੁਰੂ ਅਸਥਾਨ ਦੀ ਵੀ ਅਪਮਾਨ ਕਰ ਰਹੇ ਹੋ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ, ਜਿਨ੍ਹਾਂ ਨੇ ਉੱਥੇ ਬੈਠ ਕੇ ਸੇਵਾ ਕਰਨ ਦੀ ਗੱਲ ਕੀਤੀ ਹੈ। ਸੋ ਗੁਰੂ ਕਿਰਪਾ ਕਰੇ ਕਿ ਉਹ ਮੌਕੇ ਤੇ ਫੜਿਆ ਗਿਆ। ਮੈਂ ਸਮਝਦੀ ਹਾਂ ਸੇਵਾਦਾਰ ਦਾ ਵੀ ਧੰਨਵਾਦ ਹੈ, ਜਿਸ ਸੇਵਾਦਾਰ ਨੇ ਜਲਦੀ ਨਾਲ ਬਾਂਹ ਫੜ ਲਈ, ਕੋਈ ਘਟਨਾ ਜਿਹੜੀ ਹੈ ਉਹ ਅੰਤ ਤੱਕ ਵਾਪਰ ਨਹੀਂ ਸਕੀ, ਬਚਾਅ ਹੋ ਗਿਆ, ਵਾਲ-ਵਾਲ ਬਚ ਗਏ। ਜੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਤੇ ਸਿਰਫ ਦਰਬਾਰ ਸਾਹਿਬ ਦੇ ਸਥਾਨ ਦਾ ਨਾਮ ਵੀ ਜਿਹੜਾ ਸੀ ਉਹ ਲੋਕਾਂ ਦੇ ਵਿੱਚ ਰੋਜ਼ ਦੁਹਰਾਇਆ ਜਾਣਾ ਸੀਗਾ ਵੀ ਜਿੱਥੇ ਤੁਸੀਂ ਜਾ ਕੇ ਸੁੱਖ ਮੰਗਦੇ ਹੋ, ਸ਼ਾਂਤੀ ਮੰਗਦੇ ਹੋ, ਆਪਣੀਆਂ ਤਕਲੀਫਾਂ ਹੱਲ ਕਰਦੇ ਹੋ, ਉਸ ਥਾਂ ਦੇ ਉੱਤੇ ਜਾ ਕੇ ਜੇ ਕਿਸੇ ਨੇ ਗੋਲੀ ਮਾਰ ਕੇ ਕਿਸੇ ਦਾ ਨੁਕਸਾਨ ਕੀਤਾ ਤੇ ਉਹ ਕਿੱਥੇ ਦੇਣਦਾਰ ਹੋਵੇਗਾ। ਬਹੁਤ ਮਾੜੀ ਘਟਨਾ ਕਹੀ ਜਾ ਸਕਦੀ ਹੈ। ਦਰਬਾਰ ਸਾਹਿਬ ਦੇ ਸਾਹਮਣੇ ਇੱਕ ਤਨਖਾਹ ਭੁਗਤ ਰਹੇ ਵਿਅਕਤੀ ਦੇ ਉੱਤੇ ਜਦੋਂ ਕੋਈ ਗੋਲੀ ਚਲਾਏਗਾ, ਇਹ ਸਮਝ ਲਓ ਕਿ ਤੁਸੀਂ ਉਸ ਗੁਰੂ ਅਸਥਾਨ ਦੀ ਵੀ ਅਪਮਾਨ ਕਰ ਰਹੇ ਹੋ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ, ਜਿਨ੍ਹਾਂ ਨੇ ਉੱਥੇ ਬੈਠ ਕੇ ਸੇਵਾ ਕਰਨ ਦੀ ਗੱਲ ਕੀਤੀ ਹੈ। ਸੋ ਗੁਰੂ ਕਿਰਪਾ ਕਰੇ ਕਿ ਉਹ ਮੌਕੇ ਤੇ ਫੜਿਆ ਗਿਆ। ਮੈਂ ਸਮਝਦੀ ਹਾਂ ਸੇਵਾਦਾਰ ਦਾ ਵੀ ਧੰਨਵਾਦ ਹੈ, ਜਿਸ ਸੇਵਾਦਾਰ ਨੇ ਜਲਦੀ ਨਾਲ ਬਾਂਹ ਫੜ ਲਈ, ਕੋਈ ਘਟਨਾ ਜਿਹੜੀ ਹੈ ਉਹ ਅੰਤ ਤੱਕ ਵਾਪਰ ਨਹੀਂ ਸਕੀ, ਬਚਾਅ ਹੋ ਗਿਆ, ਵਾਲ-ਵਾਲ ਬਚ ਗਏ। ਜੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਤੇ ਸਿਰਫ ਦਰਬਾਰ ਸਾਹਿਬ ਦੇ ਸਥਾਨ ਦਾ ਨਾਮ ਵੀ ਜਿਹੜਾ ਸੀ ਉਹ ਲੋਕਾਂ ਦੇ ਵਿੱਚ ਰੋਜ਼ ਦੁਹਰਾਇਆ ਜਾਣਾ ਸੀਗਾ ਵੀ ਜਿੱਥੇ ਤੁਸੀਂ ਜਾ ਕੇ ਸੁੱਖ ਮੰਗਦੇ ਹੋ, ਸ਼ਾਂਤੀ ਮੰਗਦੇ ਹੋ, ਆਪਣੀਆਂ ਤਕਲੀਫਾਂ ਹੱਲ ਕਰਦੇ ਹੋ, ਉਸ ਥਾਂ ਦੇ ਉੱਤੇ ਜਾ ਕੇ ਜੇ ਕਿਸੇ ਨੇ ਗੋਲੀ ਮਾਰ ਕੇ ਕਿਸੇ ਦਾ ਨੁਕਸਾਨ ਕੀਤਾ ਤੇ ਉਹ ਕਿੱਥੇ ਦੇਣਦਾਰ ਹੋਵੇਗਾ। ਬਹੁਤ ਮਾੜੀ ਘਟਨਾ ਕਹੀ ਜਾ ਸਕਦੀ ਹੈ। ਦਰਬਾਰ ਸਾਹਿਬ ਦੇ ਸਾਹਮਣੇ ਇੱਕ ਤਨਖਾਹ ਭੁਗਤ ਰਹੇ ਵਿਅਕਤੀ ਦੇ ਉੱਤੇ ਜਦੋਂ ਕੋਈ ਗੋਲੀ ਚਲਾਏਗਾ, ਇਹ ਸਮਝ ਲਓ ਕਿ ਤੁਸੀਂ ਉਸ ਗੁਰੂ ਅਸਥਾਨ ਦੀ ਵੀ ਅਪਮਾਨ ਕਰ ਰਹੇ ਹੋ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ, ਜਿਨ੍ਹਾਂ ਨੇ ਉੱਥੇ ਬੈਠ ਕੇ ਸੇਵਾ ਕਰਨ ਦੀ ਗੱਲ ਕੀਤੀ ਹੈ।
ਸੋ ਗੁਰੂ ਕਿਰਪਾ ਕਰੇ ਕਿ ਉਹ ਮੌਕੇ ਤੇ ਫੜਿਆ ਗਿਆ। ਮੈਂ ਸਮਝਦੀ ਹਾਂ ਸੇਵਾਦਾਰ ਦਾ ਵੀ ਧੰਨਵਾਦ ਹੈ, ਜਿਸ ਸੇਵਾਦਾਰ ਨੇ ਜਲਦੀ ਨਾਲ ਬਾਂਹ ਫੜ ਲਈ, ਕੋਈ ਘਟਨਾ ਜਿਹੜੀ ਹੈ ਉਹ ਅੰਤ ਤੱਕ ਵਾਪਰ ਨਹੀਂ ਸਕੀ, ਬਚਾਅ ਹੋ ਗਿਆ, ਵਾਲ-ਵਾਲ ਬਚ ਗਏ। ਜੇ ਇਹੋ ਜਿਹੀ ਘਟਨਾ ਵਾਪਰ ਜਾਂਦੀ ਤੇ ਸਿਰਫ ਦਰਬਾਰ ਸਾਹਿਬ ਦੇ ਸਥਾਨ ਦਾ ਨਾਮ ਵੀ ਜਿਹੜਾ ਸੀ ਉਹ ਲੋਕਾਂ ਦੇ ਵਿੱਚ ਰੋਜ਼ ਦੁਹਰਾਇਆ ਜਾਣਾ ਸੀਗਾ ਵੀ ਜਿੱਥੇ ਤੁਸੀਂ ਜਾ ਕੇ ਸੁੱਖ ਮੰਗਦੇ ਹੋ, ਸ਼ਾਂਤੀ ਮੰਗਦੇ ਹੋ, ਆਪਣੀਆਂ ਤਕਲੀਫਾਂ ਹੱਲ ਕਰਦੇ ਹੋ, ਉਸ ਥਾਂ ਦੇ ਉੱਤੇ ਜਾ ਕੇ ਜੇ ਕਿਸੇ ਨੇ ਗੋਲੀ ਮਾਰ ਕੇ ਕਿਸੇ ਦਾ ਨੁਕਸਾਨ ਕੀਤਾ ਤੇ ਉਹ ਕਿੱਥੇ ਦੇਣਦਾਰ ਹੋਵੇਗਾ।